ਅਦਾਰਾ ਤਹਿਲਕਾ ਪੰਜਾਬ ਦੇ ਇਸ ਨੈਟਵਰਕ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਮੁੱਖ ਸੰਪਾਦਕ ਰਾਜਕੁਮਾਰ ਅਰੋੜਾ। ਸਾਥੀਓ, ਆਹ ਜੋ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਸਾਨੂੰ ਸਾਰੀਆਂ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਪ੍ਰਾਪਤ ਹੋਈਆਂ ਹਨ। ਸੰਵਿਧਾਨ ਦਿਵਸ ਤੇ ਸੰਵਿਧਾਨ ਨਿਰਮਾਤਾ ਦੀ ਬੁੱਤ ਤੇ ਹਥੌੜੇ ਚਲਾਏ ਗਏ। ਉੱਥੇ ਬਣਾਏ ਗਏ ਸੰਵਿਧਾਨ ਨੂੰ ਸਾੜਨ ਦੀ ਕੋਸ਼ਿਸ਼ ਕੀਤੀ ਗਈ। ਇਸ ਸ਼ਰਮਨਾਕ ਘਟਨਾ ਨੂੰ ਅੰਜਾਮ ਦੇਣ ਵਾਲੇ ਦੋਸ਼ੀ ਨੂੰ ਉੱਥੇ ਰਾਹਗੀਰਾਂ ਨੇ, ਆਸ-ਪਾਸ ਦੇ ਲੋਕਾਂ ਨੇ ਮਿਲ ਕੇ ਕਾਬੂ ਕਰ ਲਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ।
ਕਸੂਰ ਉਹਦਾ ਵੀ ਹੈ, ਕਸੂਰ ਤੇ ਤੁਹਾਡਾ।
ਫੜੇ ਗਏ ਦੋਸ਼ੀ ਨੇ ਉਸ ਵਕਤ ਕਿਹਾ ਕਿ ਖਾਲਸਾ ਜੀ, ਮੈਂ ਖਾਲਿਸਤਾਨੀ ਨਹੀਂ ਹਾਂ, ਜਦਕਿ ਇਸ ਦੇ ਬਾਰੇ ਕਿਸੇ ਨੇ ਕੁਝ ਵੀ ਨਾ ਕਿਹਾ ਸੀ ਤੇ ਨਾ ਪੁੱਛਿਆ ਸੀ। ਪਰ ਉਸ ਦੀ ਇਸ ਵਰਡਿੰਗ ਨੂੰ ਦੇਖਦੇ ਹੋਏ ਇੱਕ ਦਿਨ ਪਹਿਲਾਂ ਜੋ ਖਾਲਿਸਤਾਨੀ ਸਮਰਥਕਾਂ ਨੇ ਰੋਸ ਮਾਰਚ ਕੀਤਾ ਸੀ ਅਤੇ ਸੰਵਿਧਾਨ ਦਾ ਵਿਰੋਧ ਕੀਤਾ ਸੀ, ਉਸ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਹੈ। ਪੱਚੀ ਜਨਵਰੀ ਨੂੰ ਕੱਢੀ ਗਈ ਰੋਸ ਧਰਨਾ ਰੈਲੀ ਵਿੱਚ ਦੇਖੋ ਕੀ ਕਿਹਾ ਖਾਲਿਸਤਾਨੀ ਸਿੰਘਾਂ ਨੇ।
ਅਪੀਲ ਆ ਕਿ ਜਿਹੜੇ ਆਪਣੇ ਆਪ ਨੂੰ ਪੰਜਾਬੀ ਕਹਾਉਂਦੇ ਨੇ, ਜਿਹੜੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਨੇ, ਉਹ ਇੱਕ ਵਾਰੀ ਇਮਾਨਦਾਰੀ ਨਾਲ ਝਾਤੀ ਮਾਰ ਕੇ ਵੇਖ ਲੈਣ ਵੀ ਇਹ ਸੰਵਿਧਾਨ ਨੇ ਅਜੇ ਤੱਕ ਸਾਨੂੰ ਦਿੱਤਾ ਕੀ ਆ। ਤੇ ਜਿਹਨੇ ਦਿੱਤਾ ਕੁਝ ਨਾ ਹੋਵੇ, ਲੁੱਟਿਆ ਲੁੱਟਿਆ ਹੋਵੇ, ਉਹਦੇ ਦਿਨ ਤਿਉਹਾਰ ਦੇ ਉੱਤੇ ਕਾਹਦੇ ਲਈ ਤੁਸੀਂ ਭੰਗੜੇ ਪਾਉਂਦੇ ਫਿਰਦੇ ਹੋ ਤੇ ਕਾਹਦੇ ਨੱਚਦੇ ਫਿਰਦੇ ਹੋ, ਇੱਕ ਵਾਰੀ ਜ਼ਰੂਰ ਸੋਚ ਲੈਣ। ਸੋ ਜਿਹੜੇ ਸਿੱਖਾਂ ਨੂੰ, ਜਿਨ੍ਹਾਂ ਨੂੰ ਹਿੰਦੁਸਤਾਨ ਦਾ ਰੰਗ ਚੜ੍ਹਿਆ ਆ, ਜਿਨ੍ਹਾਂ ਨੂੰ ਲੱਗਦਾ ਵੀ ਸਾਡੇ ਦਿਨ ਨੇ, ਤਿਉਹਾਰ ਨੇ, ਅਸੀਂ ਮਨਾਉਣੇ ਨੇ ਜੋਰਾਂ ਸ਼ੋਰਾਂ ਦੇ ਨਾਲ, ਉਹ ਜੀ ਸਦਕੇ ਮਨਾਉਣ। ਪਰ ਜੇ ਮੈਂ ਪਹਿਲਾਂ ਕਿਹਾ, ਇੱਕ ਵਾਰੀ ਅੰਦਰ ਜਦੋਂ ਰਾਤ ਨੂੰ ਸੌਣ ਲੱਗੇ ਨਾ, ਕੁਰਸੀ ਤੇ ਬਹਿ ਕੇ ਜਾਂ ਮੰਜੇ ਤੇ ਬਹਿ ਕੇ ਇੱਕ ਵਾਰੀ ਸੋਚ ਜ਼ਰੂਰ ਲੈਣ ਵੀ ਇਹ ਸੰਵਿਧਾਨ ਨੇ ਅਜੇ ਤੱਕ ਪਿਛਲੇ ਸੱਤਾਂ ਦਹਾਕਿਆਂ ਸਾਨੂੰ ਕੋਈ ਦਿੱਤਾ ਵੀ ਆ। ਸੋ ਫੇਰ ਜਸ਼ਨ ਮਨਾਉਣ ਜਾਣ।
ਇਸ ਨੂੰ ਦੇਖਦੇ ਹੋਏ ਕਈ ਤਰ੍ਹਾਂ ਦੇ ਸ਼ੰਕੇ ਪ੍ਰਗਟ ਕੀਤੇ ਜਾ ਰਹੇ ਹਨ, ਪਰ ਫਿਰ ਵੀ ਸਾਡਾ ਅਦਾਰਾ ਤਹਿਲਕਾ ਪੰਜਾਬ ਨੈਟਵਰਕ ਇਸ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਪੁਸ਼ਟੀ ਨਹੀਂ ਕਰਦਾ ਹੈ। ਇਹ ਘਟਨਾ ਪੂਰੇ ਸ਼ਹਿਰ ਵਿੱਚ ਹੀ ਅੱਗ ਵਾਂਗੂ ਫੈਲ ਗਈ, ਕਿਉਂਕਿ ਇਸ ਮੌਕੇ ਦੀਆਂ ਕਿਸੇ ਨੇ ਲਾਈਵ ਤਸਵੀਰਾਂ ਖਿੱਚ ਕੇ ਵਾਇਰਲ ਕਰ ਦਿੱਤੀਆਂ ਸੀ, ਜੋ ਅਸੀਂ ਤੁਹਾਨੂੰ ਦਿਖਾ ਚੁੱਕੇ ਹਾਂ ਪਿੱਛੇ। ਬਾਬਾ ਸਾਹਿਬ ਦੇ ਪੈਰੋਕਾਰ ਇਕੱਠੇ ਹੋਣੇ ਸ਼ੁਰੂ ਹੋ ਗਏ ਤੇ ਦੇਖਦੇ ਦੇਖਦੇ ਭਾਰੀ ਗਿਣਤੀ ਇਕੱਠ ਹੋ ਗਿਆ ਤੇ ਉਹਨਾਂ ਸਾਰਿਆਂ ਨੇ ਹੀ ਰੋਸ ਪ੍ਰਦਰਸ਼ਨ ਕਰਦੇ ਹੋਏ ਨਾਅਰੇਬਾਜ਼ੀ ਵੀ ਕੀਤੀ।
ਬੇਈਮਾਨੋਂ ਸੇ ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ।
ਇਸ ਸੰਬੰਧੀ ਪੁਲਿਸ ਕਮਿਸ਼ਨਰ ਸਾਹਿਬ ਨੇ ਪੁਸ਼ਟੀ ਕਰਦੇ ਹੋਏ ਦੱਸਿਆ ਕਿ ਕਾਬੂ ਕੀਤੇ ਗਏ ਦੋਸ਼ੀ ਦਾ ਨਾਂ ਆਕਾਸ਼ ਹੈ, ਪੁੱਤਰ ਭੁਪਿੰਦਰ ਸਿੰਘ ਹੈ, ਮੋਗਾ ਜ਼ਿਲ੍ਹੇ ਦੇ ਸ਼ਹਿਰ ਧਰਮਕੋਟ ਦੇ ਨਜ਼ਦੀਕੀ ਪਿੰਡ ਦਾ ਰਹਿਣ ਵਾਲਾ ਹੈ ਅਤੇ ਦਲਿਤ ਸਮਾਜ ਨਾਲ ਸੰਬੰਧ ਵੀ ਰੱਖਦਾ ਹੈ।
ਸਾਰੀਆਂ ਸਖਤ ਤੋਂ ਸਖਤ ਧਾਰਾਵਾਂ ਜੋ ਬਣਦੀਆਂ ਸੀ, ਉਹ ਲਾਈਆਂ ਗਈਆਂ ਨੇ ਔਰ ਜਿਹੜਾ ਮੁਲਜ਼ਮ ਹੈ, ਉਹ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ, ਜਿਹਦਾ ਨਾਮ ਹੈ ਆਕਾਸ਼ ਸਿੰਘ ਸਨ of Bhupinder Singh, Chunga Basti, Dharamkot, district Moga ਦਾ ਰਹਿਣ ਵਾਲਾ ਹੈ। ਔਰ ਇਸ ਤੋਂ ਇਲਾਵਾ ਜਿਹੜੀ ਗੱਲ ਪ੍ਰੀਲਿਮਿਨਰੀ ਤੌਰ ਤੇ ਪੁੱਛਗਿੱਛ ਆਈ ਹੈ, ਜਿਹੜਾ ਇਹ ਆਕਾਸ਼ ਸਿੰਘ ਹੈਗਾ, ਇਹ ਸ਼ਡਿਊਲ ਕਾਸਟ ਕਮਿਊਨਿਟੀ ਨੂੰ, ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦਾ ਹੈ। ਇਹਦੇ ਉੱਤੇ ਅਸੀਂ ਸਪੈਸ਼ਲ ਟੀਮਸ ਲਾਈਆਂ ਹੈ, ਜਿਹੜੀਆਂ ਕਿ ਹਰ ਤਰ੍ਹਾਂ ਨਾਲ ਇਹਦੀ ਜਿਹੜੇ ਸਭ ਤੋਂ ਸਾਡੇ ਬੈਸਟ ਆਫੀਸਰ ਨੇ, ਉਹਦੀ ਇੰਟਰੋਗੇਸ਼ਨ ਕਰ ਰਹੇ ਨੇ।
ਇਸ ਆਕਾਸ਼ ਦੇ ਸਬੰਧ ਵਿੱਚ ਭਰੋਸੇਯੋਗ ਸੂਤਰਾਂ ਪਾਸੋਂ ਮਿਲੀ ਜਾਣਕਾਰੀ ਅਨੁਸਾਰ ਕਰੀਬ ਚਾਰ ਕੁ ਸਾਲ ਪਹਿਲਾਂ ਇਹ ਪਿੰਡ ਤੋਂ ਦੁਬਈ ਗਿਆ ਸੀ। ਵਾਪਸ ਹੋਣ ਤੋਂ ਬਾਅਦ ਇਹ ਪਿੰਡ ਨਹੀਂ ਰਿਹਾ ਤੇ ਜਦੋਂ ਇਹ ਪਿੰਡੋਂ ਗਿਆ ਸੀ ਤਾਂ ਉਸ ਸਮੇਂ ਇਹ ਕਲੀਨ ਸ਼ੇਵ ਸੀ ਤੇ ਸਿਰ ਤੋਂ ਮੋਨਾ ਸੀ।
ਪਰ ਹੁਣ ਜਦੋਂ ਉਹਨਾਂ ਨੇ ਇਸ ਸ਼ਰਮਨਾਕ ਘਟਨਾ ਨੂੰ ਅੰਜਾਮ ਦਿੰਦੇ ਹੋਏ ਦੇਖਿਆ, ਤਾਂ ਜਾ ਕੇ ਉਹਨਾਂ ਨੂੰ ਪਤਾ ਲੱਗਿਆ ਕਿ ਉਹ ਸਰਦਾਰ ਬਣ ਚੁੱਕਾ ਹੈ ਤੇ ਉਸ ਦੀ ਮਾਂ, ਜਿਸ ਦਾ ਨਾਮ ਆਸ਼ਾ ਰਾਣੀ ਦੱਸਿਆ ਜਾ ਰਿਹਾ ਹੈ, ਉਹ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ ਅਤੇ ਘਰਾਂ ਦੇ ਕੰਮ ਕਰਦੀ ਹੈ, ਜਿਸ ਨਾਲ ਉਹਨਾਂ ਦਾ ਆਪਣਾ ਘਰ ਦਾ ਗੁਜ਼ਾਰਾ ਚੱਲਦਾ ਹੈ। ਅਸੀਂ ਇੱਕ ਵਾਰ ਫਿਰ ਕਲੀਅਰ ਕਰ ਦੇਣਾ ਚਾਹੁੰਦੇ ਹਾਂ ਕਿ ਇਹ ਜੋ ਵੀ ਸਾਰੀ ਜਾਣਕਾਰੀ, ਜੋ ਤੁਸੀਂ ਲਾਈਵ ਤਸਵੀਰਾਂ ਦੇਖੀਆਂ ਹਨ, ਇਹ ਸਭ ਸਾਨੂੰ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਪ੍ਰਾਪਤ ਹੋਈਆਂ ਹਨ, ਜਿਸ ਕਰਕੇ ਸਾਡਾ ਅਦਾਰਾ ਤਹਿਲਕਾ ਪੰਜਾਬ ਇਹਨਾਂ ਦੀ ਪੂਰੀ ਤਰ੍ਹਾਂ ਨਾਲ ਪੁਸ਼ਟੀ ਨਹੀਂ ਕਰਦਾ ਹੈ। ਇਹ ਘਟਨਾ ਤੋਂ ਬਾਅਦ ਬਹੁਤ ਸਾਰੇ ਜੋ ਪੈਰੋਕਾਰ ਹਨ, ਪ੍ਰਚਾਰਕ ਹਨ, ਬਾਬਾ ਸਾਹਿਬ ਦੇ ਮੰਨਣ ਵਾਲੇ ਹਨ, ਜੋ ਕਿ ਬਾਬਾ ਸਾਹਿਬ ਨੂੰ ਮਸੀਹਾ ਤੌਰ ਤੇ ਮੰਨਦੇ ਹਨ, ਵੱਖ-ਵੱਖ ਸਿਆਸੀ, ਗੈਰ ਸਿਆਸੀ ਲੀਡਰਾਂ ਦੇ ਬਿਆਨ ਵੀ ਸਾਹਮਣੇ ਆ ਰਹੇ ਹਨ, ਜਿਨ੍ਹਾਂ ਵਿੱਚ ਉਹ ਇਸ ਮਾਮਲੇ ਦੀ ਪੂਰੀ ਤਰ੍ਹਾਂ ਨਿਖੇਧੀ ਕਰ ਰਹੇ ਹਨ ਅਤੇ ਬਾਕੀ ਤਕਰੀਬਨ ਸਾਰੀਆਂ ਹੀ ਪਾਰਟੀਆਂ ਵਾਲੇ ਇਸ ਮੌਕੇ ਦੀ ਸਰਕਾਰ ਦੀ ਨਿਖੇਧੀ ਕਰ ਰਹੇ ਹਨ, ਭਾਵੇਂ ਉਹ ਕਾਂਗਰਸ ਦੇ ਹਨ, ਚਾਹੇ ਅਕਾਲੀ ਦਲ ਦੇ ਹਨ, ਚਾਹੇ ਬੀਐਸਪੀ ਦੇ ਹਨ ਤੇ ਚਾਹੇ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਕਿਉਂ ਨਹੀਂ ਰੱਖਦੇ ਹਨ। ਸੋ ਉਹਨਾਂ ਸਾਰਿਆਂ ਨੇ ਅਖੀਰ ਵਿੱਚ ਨਿਖੇਧੀ ਕਰਦਿਆਂ ਹੋਇਆਂ ਇਹੀ ਅਪੀਲ ਕੀਤੀ ਹੈ ਕਿ ਇਸ ਮਸਲੇ ਨੂੰ ਮਾਮੂਲੀ ਸਮਝ ਕੇ ਨਾ ਛੱਡਤਾ ਜਾਵੇ, ਇਸ ਦੀ ਪੂਰੀ ਜਾਂਚ ਕੀਤੀ ਜਾਵੇ ਕਿ ਇਹਦੇ ਪਿੱਛੇ ਕੋਈ ਏਜੰਸੀਆਂ ਜਾਂ ਕੋਈ ਸ਼ਰਾਰਤੀ ਅਨਸਰ ਤਾਂ ਨਹੀਂ ਹੈ। ਜੋ ਕੋਈ ਵੀ ਹੈ, ਉਸ ਨੂੰ, ਉਹ ਵੀ ਕੋਈ ਪਰਦੇ ਦੇ ਪਿੱਛੇ ਹੈ, ਉਹਨਾਂ ਨੂੰ ਪਰਦੇ ਦੇ ਸਾਹਮਣੇ ਲਿਆਂਦਾ ਜਾਵੇ। ਸਾਨੂੰ ਜਿਵੇਂ ਵੀ ਹੋਰ ਕੋਈ ਇਸ ਸੰਬੰਧੀ ਜਾਣਕਾਰੀ ਮਿਲੇਗੀ, ਅਸੀਂ ਲੈ ਕੇ ਹਾਜ਼ਰ ਹੋਵਾਂਗੇ। ਸਾਡੀਆਂ ਅਜਿਹੀਆਂ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਤੇ ਜਾਣਕਾਰੀਆਂ ਦੇਖਦੇ ਰਹਿਣ ਲਈ ਸਾਡੇ ਇਸ YouTube channel Tehelka Punjab network ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ ਫਿਰ ਅੱਗੇ ਹੋਰਨਾਂ ਨੂੰ ਸ਼ੇਅਰ ਵੀ ਜ਼ਰੂਰ ਕਰੋ।
ਹੇਠਾਂ ਕਮੈਂਟਸ ਬਾਕਸ ਵਿੱਚ ਆਪਣੇ ਸੁਝਾਅ ਵੀ ਜ਼ਰੂਰ ਦਿਆ ਕਰੋ, ਤਾਂ ਜੋ ਅੱਗੇ ਤੋਂ ਅਸੀਂ ਹੋਰ ਵੀ ਜਿਹੜਾ ਨਿਖਾਰ ਲਿਆ ਸਕੀਏ ਅਤੇ ਆਪਣੀਆਂ ਜਿਹੜੀਆਂ ਗਲਤੀਆਂ ਹਨ ਉਹਨਾਂ ਨੂੰ ਸੁਧਾਰ ਸਕੀਏ। ਇਸ ਦੇ ਨਾਲ ਹੀ ਹੁਣ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ ਸਾਡਾ ਇਹ YouTube channel Tehelka Punjab network. ਫਿਰ ਜਲਦੀ ਹੀ ਪੇਸ਼ ਹੋਵਾਂਗਾ ਇੱਕ ਹੋਰ ਨਵੀਂ ਖਬਰ ਦੇ ਨਾਲ, ਇੱਕ ਹੋਰ ਨਵੀਂ ਜਾਣਕਾਰੀ ਦੇ ਲਈ। ਤਦ ਤੱਕ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਸਾਡੀ ਇਸ ਖਬਰ ਨੂੰ ਆਖਿਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।